ਸੰਗਤ ਜੀਓ, ਸਰ ਇਹ ਜੋ ਅਕਾਲ ਪੁਰਖ ਬਾਰੇ ਅਸੀਂ ਸਾਰੇ ਜਿੰਨੇ ਵੀ ਅਸੀਂ ਚਿੱਟੇ ਕੱਪੜੇ ਵਾਲੇ ਬੈਠੇ ਹਾਂ, ਸਾਰੇ ਜਾਣਦੇ ਨੇ। ਕੁਛ ਮੇਰੇ ਭੈਣਾਂ ਦੇ ਵੀਰ ਬਾਹਰੋਂ ਆਏ ਨੇ, ਬਾਹਰ ਰਹਿੰਦੇ ਇਸ ਪਿੰਡ ਦੇ ਨੇ, ਉਹਨਾਂ ਬਾਰੇ ਇਹ ਥੋੜ੍ਹਾ ਜਾਣਨਾ ਜ਼ਰੂਰੀ ਹੈ ਕਿ ਅਕਾਲ ਪੁਰਖ ਕੌਣ ਹੈ। ਪਰਮਾਤਮਾ ਜਿਹਨੂੰ ਅਸੀਂ ਕਹਿੰਦੇ ਹਾਂ, ਕੋਈ ਰਾਮ ਕਹਿੰਦਾ, ਕੋਈ ਗੋਡ ਕਹਿੰਦਾ ਹੈ, ਕੋਈ ਕ੍ਰਿਸ਼ਨ ਕਹਿੰਦਾ ਹੈ, ਤੇ ਕੋਈ ਗੁਰੂ ਗੁਰੂਆਂ ਨੂੰ ਵੀ ਗੋਡ ਮੰਨਦੇ ਨੇ, ਪਰਮਾਤਮਾ ਮੰਨਦੇ ਨੇ। ਪਰ ਅਕਾਲ ਪੁਰਖ ਇੱਕ ਨਿਰਗੁਣ ਧਾਰ ਹੈ, ਬਿਲਕੁਲ ਨਾ ਉਹ ਜੰਮਦਾ ਨਾ ਉਹ ਮਰਦਾ। ਪਰ ਜਦੋਂ ਉਹਨੇ ਆਪਣੀ ਗੱਲ ਕਰਨੀ ਹੈ, ਨੌ ਸੌ ਚੁਰਾਨਵੇਂ ਯੁੱਗ ਚੌਕੜੀ ਬਾਅਦ, ਜਿੱਦਾਂ ਵੀਰ ਜੀ ਨੇ ਦੱਸਿਆ, ਉਹ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਬਾਅਦ ਉਹਨੇ ਆਪਣਾ ਪਹਿਲੀ ਵਾਰ ਫੇਰਾ ਇਸ ਧਰਤੀ ਤੇ ਪਾਇਆ, ਜਿਉਂ ਬ੍ਰਹਮੰਡ ਬਣੇ, ਇਸ ਬ੍ਰਹਮੰਡ ਦੀ ਰਚਨਾ ਹੋਈ ਆ। ਪਹਿਲੀ ਵਾਰੀ ਉਸਨੇ ਇਸ ਧਰਤੀ ਤੇ ਆ ਕੇ ਆਪਣੀ ਗੱਲ ਕੀਤੀ ਆ, ਨਵਾਂ ਵਿਧਾਨ ਬਣਾਇਆ, ਨਵਾਂ ਨਿਸ਼ਾਨ ਦਿੱਤਾ, ਤੇ ਨਵੇਂ ਹੀ ਸਾਡੇ ਜੋ ਜਨਮ ਤੋਂ ਲੈ ਕੇ ਮਰਨ ਤੱਕ ਸਾਰੇ ਰੀਤੀ ਰਿਵਾਜ ਇਸ ਸੰਸਾਰ ਨਾਲੋਂ ਵੱਖਰੇ ਨੇ। ਉਹਨੇ ਸਾਨੂੰ ਆਪਣੇ ਭਗਤਾਂ ਨੂੰ ਅਲੱਗ ਕਰ ਦਿੱਤਾ ਕਿ ਤੁਸੀਂ ਸੰਸਾਰ ਦੇ ਰੀਤੀ ਰਿਵਾਜ ਨਹੀਂ ਮੰਨਣੇ, ਤੇ ਜਿਹੜੇ ਮੇਰੇ ਰੀਤੀ ਰਿਵਾਜ ਨੇ, ਮੇਰੇ ਹੁਕਮ ਨੇ, ਉਹ ਮੰਨਣੇ। ਤੇ ਸਭ ਤੋਂ ਵੱਡਾ ਉਹਦਾ ਇਹ ਹੈ ਕਿ ਮੇਰੇ ਹੁਕਮ ਦੇ ਵਿੱਚ ਚੱਲਣਾ ਹੈ ਤੁਸੀਂ। ਤੇ ਸਮੇਂ ਨੂੰ ਉਹਨਾਂ ਨੇ ਤਬਦੀਲ ਕਰ ਦਿੱਤਾ ਚਾਰ ਯੁੱਗਾਂ ਦੇ ਵਿੱਚ। ਚਾਰ ਯੁੱਗ, ਸਤਯੁੱਗ, ਤ੍ਰੇਤਾ, ਦੁਆਪਰ ਤੇ ਕਲਯੁੱਗ, ਜਿਹਨਾਂ ਦੀ ਕੁੱਲ ਆਯੂ ਕਲੀ ਤਰਤਾਲੀ ਲੱਖ ਵੀਹ ਹਜ਼ਾਰ ਬਣਦੀ ਹੈ। ਤੇ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਜਦੋਂ ਪਰਮਾਤਮਾ ਨੇ ਪਹਿਲੀ ਵਾਰ ਇੱਥੇ ਫੇਰਾ ਪਾਇਆ ਤੇ ਕਿੰਨੇ ਸਾਲ ਬਣ ਜਾਂਦੇ ਨੇ। ਆਓ ਇਸ ਕਲਯੁੱਗ ਦੇ ਵਿੱਚ, ਸਤਯੁੱਗ ਦੇ ਵਿੱਚ ਪਾਪ ਘੱਟ ਹੁੰਦੇ ਨੇ, ਹੁੰਦੇ ਹੀ ਨਹੀਂ ਹੈ। ਤ੍ਰੇਤਾ ਯੁੱਗ ਥੋੜ੍ਹੇ ਸੀਗੇ, ਦੁਆਪਰ ਦੇ ਵਿੱਚ ਹੋਰ ਵੱਧ ਗਏ, ਤੇ ਕਲਯੁੱਗ ਦੇ ਵਿੱਚ ਤੁਸੀਂ ਦੇਖਦੇ ਹੋ, ਖਬਰਾਂ ਸੁਣਦੇ ਹੋ, ਜਾਂ ਇੱਧਰ ਵੀ ਤੁਹਾਡੇ ਆਸ-ਪਾਸ ਵੀ ਬਹੁਤ ਕੁਝ ਵਾਪਰਦਾ ਏ। ਉਹਦੇ ਤੋਂ ਬਚਣ ਲਈ ਪਰਮਾਤਮਾ ਨੇ ਕੀ ਕਿਹਾ, ਕਿਵੇਂ ਕਰਨਾ, ਉਹਦਾ ਇਹ ਹੈ ਕਿ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲੀਏ, ਤੇ ਜੋ ਉਹਨੇ ਸਾਨੂੰ ਨਿਯਮ ਦਿੱਤੇ ਆ, ਜੋ ਸਾਨੂੰ ਕਿਹਾ, ਉਹਦੇ ਭਾਣੇ ਤੇ ਚੱਲੀਏ। ਇਹਦੇ ਬਾਰੇ ਥੋੜ੍ਹੀ ਜਿਹੀ ਲੇਖ, ਛੋਟਾ ਜਿਹਾ, ਛੋਟਾ ਤਾਂ ਨਹੀਂ, ਲੇਖ ਤਾਂ ਵੱਡਾ, ਪਰ ਜਿੰਨਾ ਵੀ ਸਰਵਣ ਕਰਨਾ ਪੜ੍ਹ ਸਕਿਆ ਮੈਂ ਪੜ੍ਹਾਂਗਾ। ਇਹ ਲੇਖ ਹੈ ਅਠਾਰਾਂ ਅੱਸੂ ਸੈਂਸਰ ਸੰਮਤ ਛੇ, ਗੁਰਨਾਮ ਸਿੰਘ ਦੇ ਘਰ, ਪਿੰਡ ਬੁਢੇਲ, ਜ਼ਿਲ੍ਹਾ ਲੁਧਿਆਣਾ। ਕਲਯੁੱਗ ਕੋਲੋਂ ਸੋ ਗੁਰਮੁਖ ਜਾਏ ਬਚ। ਕਲਯੁੱਗ, ਕਲਯੁੱਗ ਦੇ ਵਿੱਚੋਂ ਕਿੰਨੇ ਬਚਣਾ? ਜੋ ਬਚਪਨ ਸਤਿਗੁਰ ਝੋਲੀ ਪਾਈਆ, ਬੱਚਿਆਂ ਵਾਂਗ ਉਹਦੀ ਗੋਦੀ 'ਚ ਆ ਜਾਓ ਤੁਸੀਂ, ਉਹਦੇ ਹੁਕਮ ਦੇ ਵਿੱਚ ਆ ਜਾਓ, ਪਰਮਾਤਮਾ ਦੇ ਹੁਕਮ ਦੇ ਵਿੱਚ ਬੈਠ ਜਾਓ, ਤੁਹਾਨੂੰ ਕਲਯੁੱਗ ਦੇ ਜਿਹੜੇ ਕੁਕਰਮ ਨੇ ਉਹਨਾਂ ਤੋਂ ਬਚਾ ਲਏਗਾ ਪਰਮਾਤਮਾ। ਸਤਿਗੁਰ ਲੂੰ ਲੂੰ ਅੰਦਰ ਜਾਏ ਰਚ, ਸਾਢੇ ਤਿੰਨ ਕਰੋੜ ਰੋਮ ਵਿੱਚ ਸਮਾਈਆ। ਉਹ ਪਰਮਾਤਮਾ ਤੁਹਾਡੇ ਲੂੰ ਲੂੰ ਦੇ ਵਿੱਚ ਰਚ ਜਾਏਗਾ। ਤੁਹਾਡੇ ਸਰੀਰ ਦੇ ਜਿਹੜੇ ਰੋਮ ਨੇ, ਜਿਹੜੇ ਵਾਲੇ ਸਾਡੇ ਰੋਮ ਨੇ, ਇਹ ਸਾਢੇ ਤਿੰਨ ਕਰੋੜ ਨੇ।
ਮਨੁਆ ਦੈ ਦਿਸ਼ਾ ਨਾ ਪਵੇ ਨੱਚ, ਕਲਪਨਾ ਵਿੱਚ ਭੱਜੇ ਨਾ ਵਾਹੋ ਦਾਹੀਆ। ਜਦੋਂ ਅਸੀਂ ਆਪਣੇ ਅਕਾਲ ਪੁਰਖ ਦੀ ਗੋਦੀ ਵਿੱਚ ਆ ਜਾਂਦੇ, ਉਹਨੂੰ ਸਾਰਾ ਕੁਝ ਸੌਂਪ ਦਿੰਦੇ, ਆਪਣਾ ਆਪ ਸੌਂਪ ਦਿੰਦੇ ਆ, ਤੇ ਫਿਰ ਸਾਡਾ ਮਨ ਇੱਧਰ ਉੱਧਰ ਨਹੀਂ ਭੱਜਦਾ। ਨਹੀਂ ਤਾਂ ਦੇਖੋ, ਸਾਡੇ ਮਨ ਅੱਜ ਇੱਥੇ ਖੜੇ ਆ, ਬੈਠੇ ਆ, ਤਾਂ ਦਿਮਾਗ ਸਾਡਾ ਕਿਤੇ ਉੱਧਰ ਮਨ ਘੁੰਮਦਾ ਹੈ। ਉਹ ਨਾ ਕਮਾਓ, ਇੱਕ ਚਿੱਤ ਹੋ ਕੇ ਪਰਮਾਤਮਾ ਦੀ ਉਸਤਤੀ ਕਰੋ। ਭਾਗ ਲੱਗੇ ਕਾ ਮਾਟੀ ਕੱਚ, ਕੰਚਨ ਗਲ ਸੁਹਾਈਆ। ਰਸਨਾ ਜਿਹਵਾ ਬੋਲਣਾ ਸੱਚ, ਕੂੜੀ ਕਿਰਿਆ ਪੰਧ ਮੁਕਾਈਆ। ਉਹ ਪਰਮਾਤਮਾ, ਉਹ ਅਕਾਲ ਪੁਰਖ, ਜਿਹੜੀ ਸੱਤ ਦੀ ਖੇਲ, ਸੱਚ ਦੀ ਖੇਲ ਉਹਨੇ ਕੀਤੀ ਏ, ਤੇ ਉਹਨੂੰ ਸੱਚ ਹੀ ਪਸੰਦ ਹੈ। ਝੂਠ ਨਾ ਬੋਲਿਓ ਕਦੇ। ਰਸਨਾ ਜਿਹਵਾ ਬੋਲਣਾ ਸੱਚ, ਵੀ ਜਿੰਨਾ ਹੀ ਬੋਲਣਾ ਸੱਚ ਹੀ ਬੋਲਿਓ। ਅਕਸਰ ਅਸੀਂ ਝੂਠ ਬੋਲੇ, ਜਾਣੇ ਅਣਜਾਣ ਚ ਬੋਲਿਆ ਜਾਂਦਾ, ਉਹ ਸਾਡਾ ਇੱਕ ਕਰਮ ਬਣ ਜਾਂਦਾ ਹੈ। ਤੇ ਰੱਬ ਦੇ ਅੱਗੇ ਉਹਨੂੰ ਸਾਰਾ ਕੁਝ ਹੀ ਪਤਾ ਹੈ। ਉਹ ਕਹਿੰਦਾ ਮੈਂ ਕਰਨ ਕਰਾਵਨ ਹਾਰ, ਜੋ ਮੈਂ ਕਰਦਾ ਮੈਨੂੰ ਉਹਨੂੰ ਹੀ ਪਤਾ ਹੈ। ਲੇਕਿਨ ਅਸੀਂ ਸੋਚ ਲੈਂਦੇ ਸਾਨੂੰ ਕੋਈ ਨਹੀਂ ਦੇਖਦਾ, ਲੇਕਿਨ ਅਸੀਂ ਝੂਠ ਬੋਲ ਜਾਂਦੇ, ਕੁਕਰਮ ਕਰ ਜਾਂਦੇ ਹਾਂ। ਉਹਨਾਂ ਨੂੰ ਛੱਡ ਦਿਓ, ਰੱਬ ਦੇ ਚਰਨੀ ਆ ਜਾਓ। ਨਾੜ ਬਹੱਤਰ ਨਾ ਉਬਲੇ ਰਤ, ਤਤਵ ਤਤ ਨਾ ਕੋਇ ਤਪਾਈਆ। ਚਰਨ ਪ੍ਰੀਤੀ ਜੋੜੇ ਨਤ, ਹਰ ਚਰਨ ਕਵਲ ਸਰਨਾਈਆ। ਧੀਰਜ ਸੰਤੋਖ ਰੱਖੇ ਜਤ, ਕਾਮ ਕ੍ਰੋਧ ਨਾ ਰੰਗ ਰੰਗਾਈਆ। ਜਦੋਂ ਪਰਮਾਤਮਾ ਦੇ ਚਰਨਾਂ 'ਚ ਆ ਜਾਂਦੇ ਆ, ਆਪਣਾ ਬਚਪਨ, ਆਪਣੇ ਬੱਚੇ ਬਣ ਕੇ ਉਹਦੀ ਗੋਦੀ 'ਚ ਆ ਜਾਂਦੇ ਆ, ਤੇ ਸਾਨੂੰ ਧੀਰਜ, ਸੰਤੋਖ ਤੇ ਜਤ ਮਿਲ ਜਾਂਦਾ ਹੈ। ਦੀਨ ਸੌਰੀ ਹਿਰਦੇ ਧਾਰੇ ਸਤਿਗੁਰ ਮਤ, ਮਨ ਮਤ ਦੂਰ ਕਰਾਈਆ। ਜਦੋਂ ਪਰਮਾਤਮਾ ਦੇ ਨਾਲ ਅਸੀਂ ਜੁੜ ਜਾਂਦੇ ਆ, ਤੇ ਜਿਹੜੀ ਮਨ ਮੱਤ ਆ ਸਾਡੀ ਦੂਰ ਹੋ ਜਾਂਦੀ ਹੈ, ਤੇ ਅਸੀਂ ਗੁਰਮਤਿ ਦੇ ਨਾਲ ਚੱਲਦੇ ਹਾਂ, ਉਹਦੇ ਹੁਕਮ ਦੇ ਵਿੱਚ ਚੱਲਦੇ ਹਾਂ। ਦੀਨ ਦਿਆਲਾ ਅੰਦਰ ਜਾਏ ਵਸ, ਹਰ ਗੋਪਾਲਾ ਪਰਦਾ ਦੇ ਉਠਾਈਆ। ਤ੍ਰੈ ਗੁਣ ਅਗਨ ਵਿੱਚ ਨਾ ਜਾਏ ਮੱਚ, ਸਤਿਗੁਰ ਅੰਮ੍ਰਿਤ ਮੇਘ ਵਰਸਾਈਆ। ਸਤ ਧਰਮ ਦਾ ਸਾਚਾ ਇੱਕੋ ਤਪ, ਸਦ ਚੱਲਣਾ ਹੁਕਮ ਰਜਾਈਆ। ਪਰਮਾਤਮਾ ਦਾ ਕਹਿਣਾ, ਪਰਮਾਤਮਾ ਕਹਿੰਦਾ ਮੇਰੇ ਹੁਕਮ ਦੇ ਚੱਲੋ, ਤੁਹਾਨੂੰ ਸਭ ਕੁਝ ਮਿਲ ਜਾਏਗਾ। ਗੁਰੂ ਸ਼ਬਦ ਗਾਉਣਾ ਹੱਸ ਹੱਸ, ਗੁਰ ਸਤਿਗੁਰ ਮੇਲ ਮਿਲਾਈਆ। ਗੁਰੂ ਸ਼ਬਦ, ਗੁਰੂ ਸ਼ਬਦ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹਦੇ ਅਰਥ ਵੀਰ ਜੀ ਨੇ ਦੱਸੇ ਨੇ। ਇਹ ਜੈਕਾਰਾ ਜਦੋਂ ਇਸ ਬ੍ਰਹਮੰਡ ਦੀ ਰਚਨਾ ਹੋਈ ਆ, ਆਕਾਸ਼ ਪਤਾਲ ਧਰਤੀ ਦੀ ਰਚਨਾ ਹੋਈ ਆ, ਉਦੋਂ ਪਹਿਲੀ ਵਾਰੀ ਅਕਾਲ ਪੁਰਖ ਨੇ ਇਹੀ ਜੈਕਾਰਾ ਲਾਇਆ। ਇਹ ਤੇ ਇਹ ਨਾਮ ਪਰਮਾਤਮਾ ਦਾ ਕਿਸੇ ਦਾ ਸੰਸਾਰੀ ਨਾਮ ਨਹੀਂ ਹੈ, ਇਹ ਪਰਮਾਤਮਾ ਦਾ ਨਾਮ ਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਉਹਨੇ ਆਪਣੀ ਜੈ ਆਪ ਕਰਾਈ ਹੈ।
ਨਿਜ ਨੇਤਰ ਖੁੱਲੇ ਅੱਖ, ਅਗਿਆਨ ਅੰਧੇਰ ਦੇ ਮਿਟਾਈਆ। ਨਿੱਝਰ ਅੰਮ੍ਰਿਤ ਲਏ ਚਖ, ਬੂੰਦ ਸਵਾਤੀ ਇਕ ਟਪਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸਚ ਮੇਲਾ ਲਏ ਮਿਲਾਈਆ। ਕਲਯੁਗ ਆ ਨਾ ਸਕੇ ਨੇੜੇ, ਗੁਰਮੁਖ ਸੰਗ ਨਾ ਕੋਈ ਜਣਾਈਆ। ਜਦੋਂ ਅਸੀਂ ਪ੍ਰਮਾਤਮਾ ਦੇ ਹੁਕਮ 'ਚ ਰਹਿੰਦੇ ਆ ਤੇ ਕਲਯੁਗ ਦੇ ਜਿਹੜੇ ਕੁਕਰਮ ਆ ਸਾਡੇ ਨੇੜੇ ਨਹੀਂ ਆਣਗੇ। ਜਿਹੜੇ ਸਤਿਗੁਰ ਚੜ ਗਏ ਬੇੜੇ, ਨਈਆ ਨੌਕਾ ਨਾਮ ਟਕਾਈਆ। ਕੂੜ ਕਲਪਨਾ ਮਿਟ ਗਏ ਝੇੜੇ, ਝਗੜਾ ਰਹੇ ਨਾ ਰਾਈਆ। ਚੁਰਾਸੀ ਵਿੱਚ ਪੈਣ ਨਾ ਗੇੜੇ, ਖਾਣੀ ਵਿੱਚ ਨਾ ਕੋਏ ਪਵਾਈਆ। ਦੂਰ ਦੁਰਾਡੇ ਪਹੁੰਚਣ ਨੇੜੇ, ਜੋ ਹਿਰਦੇ ਨਾਮ ਧਿਆਈਆ। ਜਿਹੜੇ ਪਰਮਾਤਮਾ ਤੋਂ ਦੂਰ ਨੇ, ਜੇ ਉਹਦਾ ਨਾਮ ਧਿਆ ਲਓ, ਉਹਦੇ ਨਾਮ ਨੂੰ ਜਪ ਲਓ ਤੇ ਪਰਮਾਤਮਾ ਦੇ ਨੇੜੇ ਪਹੁੰਚ ਜਾਂਦੇ ਨੇ। ਪੁਰਖ ਅਕਾਲਾ ਕਰੇ ਮਿਹਰੇ, ਮਿਹਰ ਨਜ਼ਰ ਇਕ ਟਿਕਾਈਆ। ਇੱਕੋ ਰੰਗ ਗੁਰੂ ਗੁਰ ਚੇਰੇ, ਗੁਰ ਗੋਬਿੰਦ ਗੋਦ ਉਠਾਈਆ। ਭਰਮ ਰਹੇ ਨਾ ਸੰਝ ਸਵੇਰੇ, ਏਕਾ ਨੂਰ ਜੋਤ ਰੁਸ਼ਨਾਈਆ। ਜੋ ਲੇਖਾ ਹੱਕ ਨਿਬੇੜੇ, ਮਾਲਕ ਧੁਰ ਦਰਗਾਹੀਆ। ਕਲਯੁਗ ਦੇ ਕੱਟੇ ਝੇੜੇ, ਝਗੜਾ ਮਮਤਾ ਦੇ ਚੁਕਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਕਰੇ ਖੇਲ ਸੱਚ, ਸੱਚ ਦਾ ਹੁਕਮ ਇੱਕ ਵਰਤਾਈਆ। ਅੱਗੇ ਸਰਵਣ ਕਰਨਾ ਰਾ। ਜਿਸ ਕਲਯੁਗ ਕੋਲੋਂ ਆਪਣਾ ਆਪ ਬਚਾਉਣਾ, ਹੁਣ ਸੁਣ ਲਿਓ ਕਿ ਜੇ ਕਲਯੁਗ ਤੋਂ ਆਪਣੇ ਆਪ ਬਚਾਉਣਾ ਤਾਂ ਕੀ ਕਰਨਾ। ਨੇਤਰ ਨਜ਼ਰ ਕੋਇ ਨਾ ਆਈਆ, ਉਸਨੇ ਇੱਕੋ ਇਸ਼ਟ ਮਨਾਉਣਾ। ਇਸ਼ਟ ਗੁਰਦੇਵ ਸੁਆਮੀ ਮਿਲ ਕੇ ਵਜੇ ਵਧਾਈਆ। ਇੱਕੋ ਇਸ਼ਟ, ਇੱਕੋ ਪਰਮਾਤਮਾ ਨੂੰ ਮੰਨਣਾ, ਦੇਵੀ ਦੇਵਤੇ ਜਾਂ ਸਾਧੂ ਸੰਤਾਂ ਦੇ ਵਿੱਚ ਨਹੀਂ ਪੈਣਾ ਹੈਗਾ, ਉਹਨਾਂ ਨੂੰ ਮੱਥੇ ਨਹੀਂ ਟੇਕਣੇ, ਸਿਰਫ ਇੱਕ ਅਕਾਲ ਪੁਰਖ ਜਿਸ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ। ਆਤਮ ਪਰਮਾਤਮ ਢੋਲਾ ਗਾਉਣਾ, ਗੀਤ ਨਾਦੀ ਨਾਦ ਸੁਣਵਾਈਆ। ਕੋਈ ਲੰਬਾ ਚੌੜਾ ਕੰਮ ਨਹੀਂ ਹੈ, ਕੋਈ ਭਗਤੀਆਂ ਨਹੀਂ ਕਰਨੀਆਂ ਪੈਣੀਆਂ, ਕੋਈ ਰਾਤਾਂ ਨੂੰ ਨਹੀਂ, ਬਸ ਸਵੇਰੇ ਉੱਠ ਕੇ ਨਹੀਂ ਬੈਠਣਾ, ਰਾਤ ਨੂੰ ਨਹੀਂ ਬੈਠਣਾ, ਕਿਤੇ ਨਦੀਆਂ 'ਚ ਨਹੀਂ ਜਾਣਾ, ਪਹਾੜਾਂ 'ਚ, ਜੰਗਲਾਂ 'ਚ, ਉਜਾੜਾਂ 'ਚ ਨਹੀਂ ਜਾਣ ਦੀ ਜ਼ਰੂਰਤ। ਸਿਰਫ ਸਵੇਰੇ ਔਰ ਸ਼ਾਮੀ ਤੁਰਦੇ ਫਿਰਦੇ, ਚੱਲਦੇ ਫਿਰਦੇ, ਜਿੱਦਾਂ ਦੇ ਵੀ ਕੰਮ ਕਰਦੇ ਹੋ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜਗ੍ਹਾ ਦਾ ਜੈਕਾਰਾ ਤੁਸੀਂ ਲਾਓ ਚੱਲਦੇ ਫਿਰਦੇ, ਪਰਮਾਤਮਾ ਤੁਹਾਨੂੰ ਨੇੜੇ ਹੋ ਕੇ ਮਿਲੇਗਾ।
ਮਹਿਬੂਬ ਮੁਹੱਬਤ ਵਿੱਚ ਇੱਕੋ ਪਾਉਣਾ, ਪਵਨ ਪਾਣੀ ਨਾ ਕੋਈ ਚਤੁਰਾਈਆ। ਸਾਚੀ ਸੇਜਾ ਸੇਜ ਸੁਹਾਉਣਾ, ਪਰਦਾ ਆਤਮ ਦਰ ਖੁਲਾਈਆ। ਨਾਦੀ ਨਾਦ ਸ਼ਬਦ ਵਜਾਉਣਾ, ਧੁਨ ਆਤਮਕ ਰਾਗ ਅਲਾਈਆ। ਕਰ ਦੀਪਕ ਜੋਤ ਜਗਾਉਣਾ, ਜੋਤੀ ਜੋਤ ਜੋਤ ਰੁਸ਼ਨਾਈਆ। ਸੱਚ ਸੁਆਮੀ ਦਰਸ਼ਨ ਪਾਉਣਾ, ਜਿਸ ਨੂੰ ਮਿਲ ਕੇ ਵਜੇ ਵਧਾਈਆ। ਜਿਸ ਨੇ ਕਲਯੁੱਗ ਕੋਲੋਂ ਛੁਡਾਉਣਾ, ਛੁਟਕਾਰਾ ਚੁਰਾਸੀ ਕੋਲੋਂ ਕਰਾਈਆ। ਉਹ ਪਰਮਾਤਮਾ ਚੁਰਾਸੀ ਦੇ ਇਹ ਲੱਖ ਚੁਰਾਸੀ ਲੱਖ ਜੋਨੀਆਂ ਨੇ, ਜਿਹਦੇ 'ਚ ਤੁਸੀਂ ਪੇੜ ਪੌਦੇ, ਪੰਛੀ, ਜਾਨਵਰ ਵਗੈਰਾ ਵਗੈਰਾ, ਜਿਹਦੇ 'ਚ ਬਹੁਤ ਛੋਟੇ ਮੋਟੇ, ਇਹ ਚੁਰਾਸੀ ਲੱਖ ਜੋਨੀਆਂ ਪਰਮਾਤਮਾ ਨੇ ਬਣਾਈਆਂ, ਜਿਹਦੇ 'ਚ ਇੱਕ ਜੋਨੀ ਇਨਸਾਨ ਦੀ ਮਿਲੀ ਹੋਈ ਆ। ਤੇ ਇਹੋ ਇਨਸਾਨ ਦੀ ਸੋਝੀ ਪਰਮਾਤਮਾ ਨੇ ਦਿੱਤੀ ਹੈ ਕਿ ਪਰਮਾਤਮਾ ਨੇ ਕਿਹਾ ਵੀ ਮੇਰਾ ਨਾਮ ਜਪਣ ਵਾਸਤੇ ਜੋਨੀ ਤੁਹਾਨੂੰ ਮਿਲੀ ਹੋਈ ਆ, ਲੇਕਿਨ ਅਸੀਂ ਉਹਦਾ ਨਾਮ ਜਪਣ ਦੇ ਇਲਾਵਾ ਅਸੀਂ ਸੰਸਾਰਕ ਗੱਲਾਂ ਦੇ ਵਿੱਚ ਪੈ ਗਏ ਹਾਂ। ਸੰਸਾਰਕ ਕੰਮ ਸਾਡੇ ਜ਼ਿਆਦਾ ਨੇ ਤੇ ਅਧਿਆਤਮਿਕ ਬਹੁਤ ਘੱਟ ਨੇ। ਉਸ ਸਤਿਗੁਰ ਦੇ ਚਰਨੀ ਸੀਸ ਨਿਵਾਉਣਾ, ਜੋ ਆਦਿ ਅੰਤ ਦਾ ਪਿਤਾ ਮਾਈਆ। ਇੱਕ ਅਕਾਲ ਪੁਰਖ ਪਰਮਾਤਮਾ ਨੂੰ ਸੀਸ ਨਿਵਾ ਲਓ, ਇੱਧਰ ਉੱਧਰ ਨਾ ਜਾਓ। ਅਕਾਲ ਪੁਰਖ ਦਾ ਇਹੋ ਹੀ ਕਹਿਣਾ ਕਿ ਮੈਨੂੰ ਹੀ ਸਿਰਫ ਤੁਸੀਂ ਮੰਨੋ, ਬਾਕੀਆਂ ਨੂੰ ਨਹੀਂ। ਬਾਕੀ ਬਹੁਤ ਸਾਰੇ ਆਏ ਨੇ, ਦੇਵੀ ਦੇਵਤੇ ਆਏ ਨੇ, ਗੁਰ ਅਵਤਾਰ ਪੀਰ ਪੈਗੰਬਰ ਆਏ ਨੇ, ਉਹ ਵੀ ਰਸਤੇ ਸਹੀ ਨੇ, ਪਰਮਾਤਮਾ ਨੇ ਦੱਸਿਆ ਰਸਤੇ ਸਹੀ ਨੇ, ਪਰ ਉਹ ਤੁਸੀਂ ਘੁੰਮ ਕੇ ਜਾਣਾ। ਇੱਕ ਤੁਸੀਂ ਡਾਇਰੈਕਟ ਮਿਲਣਾ, ਸਿੱਧੇ ਮਿਲਣਾ ਪਰਮਾਤਮਾ ਨੂੰ, ਇੱਕ ਤੁਸੀਂ ਘੁੰਮ ਕੇ ਮਿਲਣਾ, ਕਿਸੇ ਥਰੂ ਮਿਲਣਾ, ਉਹ 'ਚ ਟਾਈਮ ਲੱਗਦਾ। ਜੇ ਤੁਸੀਂ ਸਿੱਧੇ ਜਾਓਗੇ ਤਾਂ ਰਸਤਾ ਤੁਹਾਨੂੰ ਸੌਖਾ ਹੋ ਜਾਏਗਾ। ਜਿਸ ਨੇ ਦਰਗਾਹ ਸਾਚੀ ਸੱਚਖੰਡ ਵਸਾਉਣਾ, ਪੁਰੀਆਂ ਲੋਆਂ ਬ੍ਰਹਮੰਡਾ ਖੰਡਾਂ ਚਰਨਾਂ ਹੇਠ ਦਵਾਈਆ। ਅੰਤ ਜੋਤੀ ਮੇਲ ਕਰਾਉਣਾ, ਜੋਤੀ ਜੋਤ ਸਮਾਈਆ। ਪਰਮਾਤਮਾ ਦਾ ਨਾਮ ਜਪਣ ਲਈ ਸਾਨੂੰ ਕੋਈ ਸੰਸਾਰੀ ਜਿਹੜੇ ਕੰਮ ਨੇ, ਸਾਡੇ ਦੁੱਖ ਨੇ, ਕਲੇਸ਼, ਅਸੀਂ ਕਹਿੰਦੇ ਉਹ ਮਾ ਸਾਡੇ ਮਾਫ ਹੋ ਜਾਣ, ਮੈਨੂੰ ਧਨ ਮਿਲ ਜਾਏ, ਮੈਨੂੰ ਪੁੱਤਰ ਮਿਲ ਜਾਏ, ਮੈਨੂੰ ਦੁੱਧ ਮਿਲ ਜਾਏ, ਅਸੀਂ ਉਹ ਸੋਚਦੇ ਹਾਂ। ਪਰ ਸਾਡਾ ਮਕਸਦ ਕੀ ਹੋਣਾ ਚਾਹੀਦਾ ਹੈ ਕਿ ਸਾਡੀ ਜਿਹੜੀ ਅੰਤਮ ਯਾਤਰਾ ਹੈ, ਅੰਤਮ ਸਮੇਂ ਪਰਮਾਤਮਾ ਸਾਨੂੰ ਆਪਣੇ ਨਾਲ ਮਿਲਾ ਲੇ ਤੇ ਸਾਨੂੰ ਚੁਰਾਸੀ ਦੇ ਵਿੱਚ ਨਾ ਜਾਣਾ ਪਵੇ। ਸੋ ਪੁਰਖ ਅਕਾਲਾ ਦੀਨ ਦਿਆਲਾ ਇੱਕ ਓੰਕਾਰਾ, ਇੱਕ ਧਿਆਉਣਾ ਧਰਮ ਦੀ ਧਾਰ ਧਾਰ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਖੇਲ ਆਪ ਕਰਾਈਆ।
ਕਲਯੁਗ ਕਹੇ ਜਨ ਭਗਤੋ ਮੈਂ ਜਣਾਵਾਂਗਾ। ਕਲਯੁਗ ਨੇ ਵੀ ਬੋਲਿਆ ਅਕਾਲ ਪੁਰਖ ਪਰਮਾਤਮਾ ਦੇ ਅੱਗੇ। ਕਲਯੁਗ ਨੂੰ ਕਿਸੇ ਨੇ ਦੇਖਿਆ ਨਹੀਂ ਆ, ਪਰ ਕਲਯੁਗ ਦੇ ਵਿੱਚ ਜੋ ਕਰਮ ਅਸੀਂ ਕਰ ਰਹੇ ਕਰ ਰਹੇ ਹਾਂ, ਕਲਯੁਗ ਦੇ ਨੇ। ਕਲਯੁਗ ਕਹੇ ਜਨ ਭਗਤੋ ਮੈਂ ਜਣਾਵਾਂਗਾ, ਭੇਵ ਭੇਦਾ ਖੋਲ ਵਿਖਾਵਾਂਗਾ, ਪਰਦਾ ਓਹਲਾ ਸਰਬ ਉਠਾਵਾਂਗਾ, ਧੁਰ ਦਾ ਢੋਲਾ ਇੱਕੋ ਗਾਵਾਂਗਾ, ਜਿਸ ਦਾ ਸ਼ਬਦ ਗੁਰੂ ਵਿਚੋਲਾ ਆਵਾਂਗਾ। ਸ਼ਬਦ ਪਰਮਾਤਮਾ ਦਾ ਸੁਰਤ ਹੈ ਤੇ ਸ਼ਬਦ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਜਿਹੜਾ ਅਸੀਂ ਜਪਣਾ ਜਾਂ ਮੰਨਣਾ ਆ। ਜੇ ਤੁਸੀਂ ਇਹਦਾ ਜਪ ਲਿਆ ਤੇ ਕਲਯੁਗ ਤੁਹਾਡੇ ਨੇੜੇ ਨਹੀਂ ਆਏਗਾ। ਜੋ ਨਾਨਕ ਕਰਦਾ ਗੋਲਾ, ਤਿਸ ਨਿਉ ਨਿਉ ਸੀਸ ਝੁਕਾਵਾਂਗਾ, ਜਿਸ ਦਾ ਆਤਮ ਪਰਮਾਤਮ ਬੋਲਾ, ਉਥੇ ਧੂੜੀ ਖਾਕ ਖਾਕ ਵਖਾਵਾਂਗਾ। ਸੌਰੀ, ਜਿਸ ਦਾ ਆਤਮ ਪਰਮਾਤਮ ਬੋਲਾ, ਉਥੇ ਧੂੜੀ ਖਾਕ ਖਾਕ ਰਮਾਵਾਂਗਾ। ਰੌਲਾ ਦੂਰ ਦੁਰਾਡਾ ਪੰਧ ਮੁਕਾਵਾਂਗਾ, ਜਿਸ ਨੇ ਮੇਰੇ ਸਾਹਿਬ ਦਾ ਗਾਇਆ ਸੋਹਲਾ, ਸੁਣ ਕੇ ਉਸ ਨੂੰ ਸੀਸ ਝੁਕਾਵਾਂਗਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਹੁਕਮ ਇੱਕ ਵਡਿਆਵਾਂਗਾ। ਕਲਯੁਗ ਕਹੇ ਗੁਰਮੁਖੋ ਮੈਂ ਸੱਚ ਸੁਨੇਹੜਾ ਦੱਸਾਂ, ਸੱਚ ਦਿਆਂ ਜਣਾਈਆ। ਮੈਂ ਗੁਰਮੁਖਾਂ ਕੋਲੋਂ ਕੋਟਨ ਕੋ ਕੋਲੋਂ ਕੋਟਨ ਜੋ ਜਾਨਸਾਂ, ਨੇੜ ਰਹਿਣ ਕਦੇ ਨਾ ਪਾਈਆ। ਗੁਰਮੁਖ ਜੋ ਗੁਰੂ ਦੀ ਆਗਿਆ ਦੇ ਵਿੱਚ ਚੱਲਦੇ ਨੇ, ਉਹਦੇ ਹੁਕਮ ਦੇ ਵਿੱਚ ਚੱਲਦੇ, ਤੇ ਕਲਯੁਗ ਉਹਨਾਂ ਤੋਂ ਦੂਰ ਰਹਿੰਦਾ, ਤਾਂ ਕੁਕਰਮਾਂ ਤੋਂ ਬਚ ਜਾਂਦੇ ਹੋ ਜੇ ਰੱਬ ਦੇ ਨਾਂ ਤੇ ਚੱਲਦੇ ਹੋ ਤਾਂ। ਜਿੱਥੇ ਪੁਰਖ ਕਾਲ ਦੇ ਨਾਮ ਤੋਂ ਲੈਂਦੇ ਪੈਸਾ ਟਕਾ, ਸਾਧ ਸੰਤ ਮਹਾਤਮਾ ਪੈਸੇ ਦੀ ਗੱਲ ਕਰਦੇ, ਉਹ ਸਾਰੇ ਸਾਡੇ ਪੈਸੇ ਪੁੱਟਦੇ ਨੇ, ਕਥਾਵਾਂ ਕਰਨ ਦੇ ਪੈਸੇ ਚੱਲਦੇ ਨੇ। ਧੁਰ ਦਾ ਨਾਮ ਹੱਟਾਂ ਵਿੱਚ ਵਕਾਈਆ, ਉਥੇ ਮੈਂ ਆਪਣੇ ਸਮੇਂ ਦਾ ਲਾਗ ਖੱਟਾਂ, ਸਭ ਦੀ ਸੁਰਤੀ ਦਿਆਂ ਬਦਲਾਈਆ। ਕੂੜ ਕੁਕਰਮ ਵਾਲਾ ਕਾਇਆ ਮੱਟਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਕਰਾਂ ਹਲਕਾਈਆ, ਨਾਲੇ ਹੱਸ ਕੇ ਕਰਾਂ ਠੱਠਾ ਮਖੌਲ ਵਿੱਚ ਜਣਾਈਆ। ਦੁਸ਼ਟੋ ਪ੍ਰਭ ਦੇ ਨਾਮ ਤੋਂ ਧਨ ਜੇ ਕਰੋ ਇਕੱਠਾ, ਇਹੋ ਤੁਹਾਡੀ ਕਰੇ ਸਫਾਈਆ। ਕਲਯੁਗ ਕਹੇ ਮੇਰੇ ਕੋਲ ਗੋਬਿੰਦ ਦਾ ਲਿਖਿਆ ਪਟਾ, ਪਟਨੇ ਵਾਲਾ ਗਿਆ ਸਮਝਾਈਆ। ਜੇ ਮੇਰੇ ਗੁਰਸਿੱਖਾਂ ਵੱਲ ਤੱਕਾਂ, ਤੇਰੇ ਨੈਣ ਦੋਵੇਂ ਬਾਹਰ ਕਢਾਈਆ।
ਕਲਯੁਗ ਕਹੇ ਜੇ ਗੋਬਿੰਦ ਦਾ ਸਿੱਖ, ਮੈਂ ਉਸਦੇ ਚਰਨਾਂ ਉੱਤੇ ਆਪਣਾ ਸੀਸ ਸੁੱਟਾਂ, ਨਿਉ ਨਿਉ ਲਾਗਾਂ ਪਾਈਆ। ਜਿਹੜਾ ਸਾਹਿਬ ਸਤਿਗੁਰ ਨੂੰ ਭੁੱਲਿਆ, ਉਸ ਦੀਆਂ ਜੜ੍ਹਾਂ ਪੁੱਟਾਂ, ਇਹ ਮੇਰੇ ਹੱਥ ਵਡਿਆਈ ਆ। ਸ਼ਾਹ ਸੁਲਤਾਨਾਂ ਦੀ ਡੋਰੀ ਅੰਤਮ ਕੱਟਾਂ, ਕਟਾਕਸ਼ ਆਪਣਾ ਇੱਕ ਲਗਾਈਆ। ਗੁਰਸਿੱਖੋ, ਜਿਸ ਦੇ ਸਾਹਿਬ ਸਤਿਗੁਰ ਦੀ ਪੂਰੀ ਸੱਤਾ, ਸੱਤ ਵਿੱਚ ਮਿਲ ਕੇ ਸੱਤ ਵਿੱਚ ਸਮਾਈਆ। ਉਸ ਦੇ ਦੁਆਰੇ ਮੈਂ ਆ ਨਾ ਸਕਾਂ ਰਤਾ, ਜੋ ਰਤਨ ਅਮੋਲਕ ਗੁਰਮੁਖ ਹੀਰਾ ਰੂਪ ਗਏ ਬਣਾਈਆ। ਮੈਨੂੰ ਡਰ ਆ ਜਾਂਦਾ ਜਿਸ ਵੇਲੇ ਮੇਰੇ ਪੂਰੇ ਗੁਰਸਿੱਖ ਦੇ ਮੁਖੋਂ ਸੁਣਦਾ ਜੈਕਾਰਾ ਫਤਿਹ। ਫਤਿਹ ਦਾ ਮਾਲਕ ਗੋਬਿੰਦ ਨੇ ਪੁਰਖ ਕਾਲ ਦਿੱਤਾ ਬਣਾਈਆ। ਕਲਯੁਗ ਕਹੇ ਇਹੋ ਮੇਰੀ ਨਿਸ਼ਾਨੀ ਤੇ ਇਹੋ ਮੇਰਾ ਪਤਾ, ਪਤ ਪਰਮੇਸ਼ਵਰ ਨੂੰ ਭੁੱਲਣ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, nehkalank ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਆਦ ਜੁਗਾਦ ਜੁਗ ਚੌਕੜੀ ਸਭ ਦੀ ਜਾਣੇ ਮਿਤ ਗਤਾ, ਗਤ ਮਿਤ ਜਾਣਨ ਹਾਰ ਇਖਵਾਈਆ। ਹਰ ਸੰਗਤ ਜੀਓ, ਕਲਯੁਗ ਤੋਂ ਬਚਣ ਦਾ ਇੱਕੋ ਇੱਕ ਤਰੀਕਾ ਕਿ ਪ੍ਰਮਾਤਮਾ ਦੇ ਚਰਨਾਂ 'ਚ ਆ ਜਾਓ, ਉਹਦੇ ਹੁਕਮ ਦੇ ਵਿੱਚ ਆ ਜਾਓ, ਤੇ ਇਹ ਸੌਖਾ ਹੀ ਕੰਮ ਹੈ। ਆਓ ਹਰ ਬਾਣੀ ਪੜ੍ਹਦੇ ਹਾਂ, ਵਿਚਾਰ ਕਰਦੇ ਹਾਂ। ਬਹੁਤ ਸਾਰੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਉਹਨਾਂ ਨੂੰ ਅਕਾਲ ਪੁਰਖ ਦੇ ਚਰਨਾਂ ਪਾਸੋਂ ਆਪ ਦੇ ਕੋਲੋਂ ਖਿਮਾ ਦਾ ਜਾਚਕ ਹਾਂ। ਆਓ ਮਿਲ ਕੇ ਜੈਕਾਰੇ ਦਾ ਸਾਥ ਦਿਓ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।